ਨਵਾਂਸ਼ਹਿਰ ਵਿਜਿਲੈਂਸ ਵਿਭਾਗ ਨੇ ਇੱਕ ਵੱਡੀ ਕਾਰਵਾਈ ਕੀਤੀ ਆ, ਜਿਸ ਦੇ ਤਹਿਤ ਨਵਾਂਸ਼ਹਿਰ ਦੇ ਜ਼ਿਲ੍ਹੇ ਦੇ ਵਿੱਚ ਜੋ ਇੱਕ ਤੈਨਾਤ S D M level ਦੇ ਅਫਸਰ, ਉਸ ਤੋਂ ਇਲਾਵਾ ਏ ਆਰ ਟੀ ਓ ਅਫਸਰ ਦੇ ਉੱਤੇ ਜਿਹੜਾ ਆ ਮਾਮਲਾ ਦਰਜ ਕੀਤਾ ਗਿਆ ਹੈ, ਨੋਮੀਨੇਟ ਕੀਤਾ ਗਿਆ ਉਹਨਾਂ ਨੂੰ ਇੱਕ ਪੁਰਾਣੇ ਮਾਮਲੇ ਦੇ ਵਿੱਚ। ਦੱਸ ਦਈਏ ਕਿ ਨਵਾਂਸ਼ਹਿਰ ਦੇ ਵਿੱਚ ਕੁਝ ਦਿਨ ਪਹਿਲਾਂ ਜਿਹੜਾ ਕਿ ਇੱਕ ਮਾਮਲਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਡੀਟੀਓ ਦਫ਼ਤਰ ਦੇ ਵਿੱਚ ਕੰਮ ਕਰਾਉਣ ਦੇ ਨਾਮ ਤੇ ਜਿਹੜੇ ਆ ਲੋਕਾਂ ਤੋਂ ਵੱਧ ਪੈਸੇ ਦੀ ਉਗਾਹੀ ਕੀਤੀ ਜਾਂਦੀ ਸੀ। ਉਸ ਦੇ ਤਹਿਤ ਜਿਹੜਾ ਕਿ ਮਾਮਲਾ ਦਰਜ ਹੋਇਆ ਸੀ। ਮਾਮਲੇ ਦੇ ਵਿੱਚ ਚਾਰ ਲੋਕਾਂ ਨੂੰ ਨੋਮੀਨੇਟ ਕੀਤਾ ਗਿਆ ਸੀਗਾ। ਚਾਰ ਲੋਕਾਂ ਦੇ ਵਿੱਚ ਜਿਹੜੇ ਨੋਮੀਨੇਟ ਹੋਏ ਸੀ, ਉਹਨਾਂ ਵਿੱਚੋਂ ਦੋ ਪ੍ਰਾਈਵੇਟ ਕੰਮ ਕਰਦੇ ਸਨ, ਜਿਨ੍ਹਾਂ ਦਾ ਡੀਟੀਓ ਦਫ਼ਤਰ ਨਾਲ ਤਾਲਮੇਲ ਸੀਗਾ ਤੇ ਉਹਨਾਂ ਵੱਲੋਂ ਲੋਕਾਂ ਦੀਆਂ ਫਾਈਲਾਂ ਭਰੀਆਂ ਜਾਂਦੀਆਂ ਸਨ। ਤੇ ਇਸ ਦੌਰਾਨ ਦੱਸਿਆ ਜਾ ਰਿਹਾ ਵਿਜੀਲੈਂਸ ਵਿਭਾਗ ਦੇ ਅਫਸਰ ਸਾਹਿਬਾਨਾਂ ਵੱਲੋਂ ਕਿ ਇਹਨਾਂ ਜਿਹੜੇ ਦੋ ਪ੍ਰਾਈਵੇਟ ਵਿਅਕਤੀਆਂ ਵੱਲੋਂ ਜਿਹੜਾ ਹੈ ਲੋਕਾਂ ਦੇ ਕੰਮ ਨੂੰ ਗੈਰ ਕਾਨੂੰਨੀ ਢੰਗ ਨਾਲ ਕਰਵਾ ਕੇ ਉਹਨਾਂ ਤੋਂ ਵੱਧ ਪੈਸੇ ਲਏ ਜਾਂਦੇ ਸਨ। ਉਸ ਤੋਂ ਬਾਅਦ ਵਿਜੀਲੈਂਸ ਵਿਭਾਗ ਨੇ ਜਿਹੜਾ ਨਵਾਂਸ਼ਹਿਰ ਵਿਜੀਲੈਂਸ ਵਿਭਾਗ ਨੇ ਚਾਰ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ, ਦੋ ਪ੍ਰਾਈਵੇਟ ਤੇ ਦੋ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਜਿਹੜਾ ਨੋਮੀਨੇਟ ਕੀਤਾ ਸੀ। ਹੁਣ ਇਹਦੇ ਤੋਂ ਬਾਅਦ ਇੱਕ ਵੱਡੀ ਜਿਹੜੀ ਗੱਲ ਸਾਹਮਣੇ ਆਈ ਕਿ ਨਵਾਂਸ਼ਹਿਰ ਦੇ ਜਿਹੜੇ ਚਾਰ ਵਿਅਕਤੀ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਹੈ, ਉਸ ਤੋਂ ਬਾਅਦ ਅਗਲੀ ਛਾਨਬੀਨ ਦੇ ਵਿੱਚ ਨਵਾਂਸ਼ਹਿਰ ਦੇ ਵਿੱਚ ਹੀ ਤੈਨਾਤ ਦੋ ਅਫਸਰ, ਇੱਕ ਏ ਆਰ ਟੀ ਓ ਤੇ ਇੱਕ ਐਸ ਡੀ ਐਮ ਰੈਂਕ ਦੇ ਅਫਸਰ, ਉਹਨਾਂ ਨੂੰ ਵੀ ਨੋਮੀਨੇਟ ਕਰ ਲਿਆ ਗਿਆ ਆ। ਤੇ ਦੋਨੇ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਬਾਅਦ ਇੱਕ ਅਫਸਰ ਨੂੰ ਜਿਹੜਾ ਆ ਦੱਸਿਆ ਜਾ ਰਿਹਾ ਏ ਆਰ ਟੀ ਓ ਨੂੰ ਵਿਜੀਲੈਂਸ ਵਿਭਾਗ ਨੇ ਜਿਹੜਾ ਆ ਅਰੈਸਟ ਕਰ ਲਿਆ, ਜਦਕਿ ਐਸ ਡੀ ਐਮ ਜਿਹੜੇ ਰੈਂਕ ਦੇ ਅਫਸਰ ਨੇ ਉਹ ਅਫਸਰ ਜਿਹੜੇ ਆ ਹਾਲੇ ਵਿਜੀਲੈਂਸ ਦੇ ਉਹਦੇ ਹੱਥ ਥੱਲੇ ਨਹੀਂ ਆਏ ਨੇ। ਸੋ ਹੁਣ ਤੱਕ ਦੀ ਇਹ ਵੱਡੀ ਅਪਡੇਟ ਆ ਜਿਹੜੀ ਕਿ ਕੁਝ ਦਿਨ ਪਹਿਲਾਂ ਜਿਹੜੀ ਕਿ ਕਾਰਵਾਈ ਹੋਈ ਸੀ, ਜਿਸ ਦੇ ਵਿੱਚ ਨਵਾਂਸ਼ਹਿਰ ਡੀਟੀਓ ਦਫ਼ਤਰ ਦੇ ਵਿੱਚ ਕੰਮ ਕਰਵਾਉਣ ਦੇ ਨਾਮ ਤੇ ਲੋਕਾਂ ਤੋਂ ਵੱਧ ਪੈਸੇ ਉਗਾਹੀ ਕਰਨ ਦੇ ਮਾਮਲੇ ਦੇ ਵਿੱਚ ਜਿਹੜੀ ਆ ਵੱਧ ਪੈਸੇ ਲਏ ਜਾਂਦੇ ਸਨ, ਜਿਸ ਤੋਂ ਬਾਅਦ ਵਿਜੀਲੈਂਸ ਵਿਭਾਗ ਨੇ ਕਰੀਬ ਕਈ ਫਾਈਲਾਂ, ਦੱਸਿਆ ਜਾ ਰਿਹਾ ਕਿ ਸੈਂਕੜਾਂ ਫਾਈਲਾਂ ਜਿਹੜੀਆਂ ਆ ਆਪਣੇ ਕਬਜ਼ੇ 'ਚ ਲੈ ਲਈਆਂ ਸਨ। ਉਸ ਤੋਂ ਬਾਅਦ ਉਹਨਾਂ ਫਾਈਲਾਂ ਦੀ ਗਹਿਨਤਾ ਦੇ ਨਾਲ ਜਾਂਚ ਕੀਤੀ ਗਈ ਤੇ ਉਸ ਜਾਂਚ ਤੋਂ ਬਾਅਦ ਉਸ ਜਾਂਚ ਤੋਂ ਬਾਅਦ ਜਿਹੜੇ ਆ ਹੁਣ ਦੋ ਅਫਸਰ, ਜੋ ਕਿ ਇੱਕ ਵੱਡੀ ਅਪਡੇਟ ਹੈ, ਐਸਡੀਐਮ ਰੈਂਕ ਦੇ ਅਫਸਰ ਦੇ ਉੱਤੇ ਜਿਹੜਾ ਮਾਮਲਾ ਦਰਜ ਹੋਣਾ ਕੋਈ ਛੋਟੀ ਗੱਲ ਨਹੀਂ ਕਹਿ ਸਕਦੇ ਆ। ਵਿਜੀਲੈਂਸ ਵਿਭਾਗ ਦੀ ਇਹ ਵੱਡੀ ਕਾਰਵਾਈ ਆ। ਵਿਜੀਲੈਂਸ ਵਿਭਾਗ ਦੇ ਅਫਸਰਾਂ ਨੇ ਇਹਦੀ ਪੁਸ਼ਟੀ ਵੀ ਕਰ ਦਿੱਤੀ ਆ ਕਿ ਦੋ ਵਿਅਕ ਦੋ ਅਫਸਰ ਜਿਹੜੇ ਨੋਮੀਨੇਟ ਕੀਤੇ ਗਏ ਨੇ, ਉਹਨਾਂ ਵਿੱਚੋਂ ਐਸਡੀਐਮ ਰੈਂਕ ਦੇ ਅਫਸਰ ਨੂੰ ਹਾਲੇ ਜਿਹੜਾ ਨਹੀਂ ਪਕੜਿਆ ਜਾ ਸਕਿਆ, ਜਦਕਿ ਏਆਰਟੀਓ ਜਿਹੜੇ ਨੇ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ। ਆ ਉਹ ਜਗ੍ਹਾ ਵੀ ਡੀਟੀਓ ਦਫ਼ਤਰ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਟਰੈਕ ਜਿਹੜੇ ਲੋਕ ਆਪਣਾ ਟੈਸਟ ਕਰਵਾਉਂਦੇ ਸਨ, ਉਹਨਾਂ ਤੋਂ ਕਿਹਾ ਜਾਂਦਾ ਸੀ, ਵਿਜੀਲੈਂਸ ਵਿਭਾਗ ਨੂੰ ਸ਼ੱਕ ਸੀ ਕਿ ਕਿਸੇ ਨੇ ਆਪਣੀ ਸ਼ਿਕਾਇਤ ਕੀਤੀ ਸੀਗੀ ਕਿ ਉਹਨਾਂ ਨੇ ਆਪਣੀ ਵਾਈਫ ਦੀ, ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ, ਵਾਈਫ ਦਾ ਜਿਹੜਾ ਆ ਲਾਇਸੈਂਸ ਬਣਵਾਉਣਾ ਸੀ ਤੇ ਲਾਇਸੈਂਸ ਜਿਹੜਾ ਆ ਬਣਵਾਉਣ ਦੇ ਨਾਮ ਤੇ ਉਹਨਾਂ ਤੋਂ ਇੱਕ ਪ੍ਰਾਈਵੇਟ ਏਜੰਟ ਨੇ ਜਿਹੜੇ ਆ ਪੈਸੇ ਲਏ, ਵੱਧ ਪੈਸੇ ਲਏ ਜੋ ਬਣਦੀ ਫੀਸ ਸੀ ਉਸ ਤੋਂ ਵੱਧ, ਤੇ ਇਹ ਕਹਿਣਾ ਸੀ ਕਿ ਤੁਸੀਂ ਬਿਨਾਂ ਟਰਾਈ ਤੋਂ ਤੁਹਾਡਾ ਜਿਹੜਾ ਆ ਇਹ ਲਾਇਸੈਂਸ ਬਣ ਜਾਏਗਾ। ਲੇਕਿਨ ਇੱਦਾਂ ਦੀ ਗੱਲ ਹਾਲੇ ਤੱਕ ਬਹੁਤੀ ਕਲੀਅਰ ਵੀ ਨਹੀਂ ਹੋ ਪਾਈ। ਉਹ ਵਿਅਕਤੀ ਵੱਲੋਂ ਜਿਹੜੀ ਗੱਲ ਕਹੀ ਗਈ ਆ ਤੇ ਏਜੰਟਸ ਜਿਹੜੇ ਬਣਾਏ, ਉਹਨਾਂ ਦਾ ਏਜੰਟਸ ਦਾ ਕਹਿਣਾ ਇਹ ਸੀ ਕਿ ਉਹ ਸਿਰਫ ਫਾਈਲ ਚਾਰਜ ਫਾਈਲ ਭਰਦੇ ਸਨ, ਲੇਕਿਨ ਵਿਭਾਗ ਨੂੰ ਜਿਹੜੀ ਗੁਪਤ ਜਿਹੜੀ ਜਾਣਕਾਰੀ, ਖੁਫੀਆ ਜਾਣਕਾਰੀ ਸੀਗੀ, ਉਸ ਦੇ ਅਕੋਰਡਿੰਗ ਵਿਅਕਤੀ ਦੀ ਜਿਹੜੀ ਗੱਲ ਦੇ ਵਿੱਚ ਥੋੜ੍ਹਾ ਦਮ ਸੀਗਾ। ਉਸ ਤੋਂ ਬਾਅਦ ਵਿਭਾਗ ਨੇ ਜਿਹੜੀ ਕਾਰਵਾਈ ਕਰ ਦਿੱਤੀ ਆ। ਤੇ ਹੁਣ ਨਵੀਂ ਅਪਡੇਟ ਦੇ ਵਿੱਚ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਕੁੱਲ ਛੇ ਜਣੇ ਹੁਣ ਉਸ ਕੇਸ ਦੇ ਵਿੱਚ ਨੋਮੀਨੇਟ ਹੋ ਗਏ ਆ, ਜਿਹੜੇ ਕੇਸ ਦੇ ਵਿੱਚ ਵਿਜੀਲੈਂਸ ਵਿਭਾਗ ਨੇ, ਨਵਾਂਸ਼ਹਿਰ ਵਿਜੀਲੈਂਸ ਵਿਭਾਗ ਨੇ ਡੀਟੀਓ ਦਫ਼ਤਰ ਦੇ ਉੱਤੇ ਮਾਮਲਾ ਦਰਜ ਕੀਤਾ ਸੀ ਚਾਰ ਲੋਕਾਂ ਦੇ। ਹੁਣ ਛੇ ਲੋਕ ਜਿਹੜੇ ਆ ਉਸ ਕੇਸ ਦੇ ਵਿੱਚ ਨੋਮੀਨੇਟ ਹੋ ਗਏ। ਕਰੀਬ ਚਾਰ ਪੰਜ ਸੌ ਫਾਈਲ ਆ ਜਿਹਨੂੰ ਵਿਜੀਲੈਂਸ ਵਿਭਾਗ ਲਗਾਤਾਰ ਜਿਹੜੀ ਆ ਜਾਂਚ ਕਰ ਰਹੀ ਆ, ਤੇ ਕੁਝ ਹੋਰ ਏਜੰਟਸ ਵੀ ਆ ਜਿਨ੍ਹਾਂ ਨੂੰ ਵਿਭਾਗ ਵੱਲੋਂ ਜਿਹੜਾ ਪੁੱਛਗਿੱਛ ਲਈ ਬੁਲਾਇਆ ਵੀ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੀ ਇਹ ਕਾਰਵਾਈ ਹੋਈ ਆ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਡੇ ਪੇਜ ਦੇ ਉੱਤੇ, Truth Takers ਪੇਜ ਦੇ ਉੱਤੇ ਸ਼ੇਅਰ ਕੀਤੀ ਆ ਕਿ ਨਵਾਂ ਸ਼ਹਿਰ ਦੇ ਵਿੱਚ ਤੈਨਾਤ ਇੱਕ ਐਸਡੀਐਮ ਰੈਂਕ ਦੇ ਅਫਸਰ ਅਤੇ ਇੱਕ ਏਆਰਟੀਓ ਰੈਂਕ ਦੇ ਅਫਸਰ ਦੇ ਉੱਤੇ ਵੀ ਜਿਹੜਾ ਆ ਵਿਜੀਲੈਂਸ ਵਿਭਾਗ ਨੇ ਮਾਮਲਾ ਦਰਜ ਕਰ ਲਿਆ ਹੈ। ਸੋ ਸਾਡੇ ਪੇਜ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।